ਹੈਲੋ ਫੈਮਿਲੀ, ਅੱਜ ਵੇਖੋ ਅਸੀਂ ਖਿਚੜੀ ਧਰੀ ਹੈ ਤੇ ਸਾਡੀ ਸਾਰੀ ਖਿਚੜੀ ਉਬਲ ਗਈ ਹੈ। ਇਹਦੇ ਵਿੱਚ ਅਸੀਂ ਮੂੰਗੀ ਧੋਤੀ ਦਾਲ ਤੇ ਨਾਲ ਚਾਵਲ ਪਾਏ ਨੇ। ਵੇਖੋ ਉਬਾਲੇ ਖਾ ਰਹੀ ਨੇ, ਬਿਲਕੁਲ ਉਬਲ ਉਬਲ ਕੇ ਕੁੱਕਰ ਦੇ ਬਾਹਰ ਆ ਗਈ ਹੈ ਇਹ, ਕਿਉਂਕਿ ਖਿਚੜੀ ਇਹ ਇੱਕ ਪੇਟ ਵਾਸਤੇ ਬਹੁਤ ਵਧੀਆ ਹੈ। ਬਹੁਤ ਵਧੀਆ ਤਰੀਕੇ ਨਾਲ ਪੇਟ ਠੀਕ ਹੋ ਜਾਂਦਾ ਹੈ, ਕਿਉਂਕਿ ਅੱਜ ਮੇਰੀ ਇਹ ਜੋ ਭੈਣ ਹੈ, ਇਹਦੇ ਪੇਟ 'ਚ ਬਹੁਤ ਦਰਦ ਹੋ ਰਿਹਾ ਹੈ। ਇਹਦੇ ਕਰਕੇ ਅਸੀਂ ਆਪਣੀ ਖਿਚੜੀ ਤਿਆਰ ਕੀਤੀ ਹੈ ਤੇ ਇਹਨੂੰ ਅਸੀਂ ਤੜਕਾ ਲਗਾਵਾਂਗੇ ਟੇਸਟ ਵਾਸਤੇ। ਆਹ ਵੇਖੋ, ਪਿਆਜ਼, ਅਦਰਕ ਤੇ ਲਸਣ ਦਾ ਤੜਕਾ ਲਗਾਵਾਂਗੇ ਤੇ ਬਹੁਤ ਵਧੀਆ ਤਰੀਕੇ ਬਣਾਵਾਂਗੇ। ਤੇ ਤੁਸੀਂ ਵੀ ਕਦੀ ਕੋਈ ਪ੍ਰੋਬਲਮ ਹੋਵੇ ਜਾਂ ਕਿਸੇ ਦਾ ਪੇਟ ਖਰਾਬ ਹੋਵੇ ਤਾਂ ਇਹ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਬਣਾ ਕੇ ਜ਼ਰੂਰ ਖਿਲਾਇਓ। ਬਹੁਤ ਹੀ ਸਿੰਪਲ ਹੈ ਤੇ ਬਹੁਤ ਹੀ ਜਲਦੀ ਬਣਦੀ ਹੈ। ਸਿਰਫ ਦੋ ਸੀਟੀਆਂ ਦੇ ਵਿੱਚ ਹੀ ਖਿਚੜੀ ਤਿਆਰ ਹੋ ਜਾਂਦੀ ਹੈ, ਬਹੁਤਾ ਟਾਈਮ ਵੀ ਨਹੀਂ ਲੱਗਦਾ। ਇਹਦੇ ਵਿੱਚ ਅਸੀਂ ਬਿਲਕੁਲ ਲਾਲ ਮਿਰਚ ਨਹੀਂ ਪਾਣੀ, ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਪਾਵਾਂਗੇ, ਜਿਹਦੇ ਨਾਲ ਥੋੜ੍ਹਾ ਜਿਹਾ ਮੂੰਹ ਕਰਾਰਾ ਹੋ ਜਾਂਦਾ ਹੈ। ਜ਼ਿਆਦਾ ਇਹਦੇ ਵਿੱਚ ਅਸੀਂ ਮਸਾਲੇ ਨਹੀਂ ਪਾਣੇ ਤੇ ਬਹੁਤ ਵਧੀਆ ਬਣਾਣੀ ਹੈ। ਬਣਾਣੀ ਹੈ ਤੇ ਬਣਾ ਕੇ ਖਾਣੀ ਹੈ। ਇਹ ਦੇਖੋ, ਸਾਡੀ ਦੂਸਰੀ ਸੀਟੀ ਵੱਜ ਚੱਲੀ ਹੈ। ਦੂਸਰੀ ਸੀਟੀ ਵੱਜ ਕੇ ਤਿਆਰ ਹੋਣ ਲੱਗੀ ਹੈ ਖਿਚੜੀ। ਤੇ ਇਸ ਤੋਂ ਬਾਅਦ ਅਸੀਂ ਆਪਣੀ ਖਿਚੜੀ ਨੂੰ ਥੱਲੇ ਉਤਾਰ ਲਵਾਂਗੇ। ਉਤਾਰ ਕੇ ਤੇ ਫਿਰ ਅਸੀਂ ਆਪਣਾ ਖਿਚੜੀ ਨੂੰ ਤੜਕਾ ਲਗਾਉਣਾ ਹੈ। ਤੜਕਾ ਲਗਾਵਾਂਗੇ ਤੇ ਫਿਰ ਅਸੀਂ ਤੁਹਾਨੂੰ ਵਿਖਾਵਾਂਗੇ ਵੀ ਕਿਸ ਤਰੀਕੇ ਅਸੀਂ ਖਿਚੜੀ 'ਚ ਤੜਕਾ ਲਗਾ ਕੇ ਪਾਉਣਾ ਹੈ। ਆਹ ਦੇਖੋ, ਅਸੀਂ ਕੁੱਕਰ ਠੰਡਾ ਕਰ ਰਹੇ ਹਾਂ, ਇਹ 'ਚੋਂ ਭਾਫ ਕੱਢ ਰਹੇ ਹਾਂ। ਦੇਖੋ, ਨਿਕਲ ਗਈ ਭਾਫ ਸਾਰੀ। ਤੇ ਆਪਣੀ ਖਿਚੜੀ ਦੇਖਣ ਲੱਗੇ ਹਾਂ ਕਿਸ ਤਰ੍ਹਾਂ ਦੀ ਬਣੀ ਹੈ। ਇਹ ਦੇਖੋ, ਕਿੰਨੀ ਪਤਲੀ ਪਤਲੀ ਬਣਾਈ ਹੈ। ਇਹ ਦੇਖੋ, ਹਜੇ ਕਾਫੀ ਪਾਣੀ ਹੈ। ਅਸੀਂ ਇਹਦੇ ਵਿੱਚ ਇੱਕ ਸੀਟੀ ਹੋਰ ਮਰਵਾਵਾਂਗੇ ਤਾਂ ਜੋ ਸਾਡੀ ਖਿਚੜੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਸਕੇ। ਆਹ ਦੇਖੋ, ਖਿਚੜੀ ਸਾਡੀ ਬਣ ਚੁੱਕੀ ਹੈ। ਹੁਣ ਅਸੀਂ ਖਿਚੜੀ ਨੂੰ ਲਗਾਵਾਂਗੇ ਤੜਕਾ ਸਰਸੋਂ ਦੇ ਤੇਲ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਥੋੜ੍ਹਾ ਜਿਹਾ ਅਸੀਂ ਪਾਵਾਂਗੇ ਇਹਦੇ 'ਚ ਜੀਰਾ।
ਤੇਲ ਗਰਮ ਹੋਣ
ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ। ਆਹ ਦੇਖੋ। ਫਿਰ ਅਸੀਂ ਪਾਵਾਂਗੇ ਲਸਣ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ।
ਥੋੜ੍ਹਾ ਜਿਹਾ ਲਾਲ ਹੋ ਜੇ ਅਦਰਕ, ਲਸਣ। ਵੇਖੋ, ਲਸਣ ਸਾਡਾ ਬਿਲਕੁਲ ਲਾਲ ਹੋ ਗਿਆ। ਹੁਣ ਅਸੀਂ ਅਦਰਕ ਤੇ ਪਿਆਜ਼ ਬਿਲਕੁਲ ਇਕੱਠੇ ਪਾ ਦਾਂਗੇ, ਤਾਂ ਜੋ ਸਾਡੇ ਦੋਵੇਂ ਚੀਜ਼ਾਂ ਇਕੱਠੀਆਂ ਹੀ ਭੁੱਜ ਜਾਣ। ਆਹ ਵੇਖੋ, ਮਸਾਲਾ ਸਾਡਾ ਭੁੱਜ ਚੁੱਕਾ ਹੈ, ਲਾਲ ਹੋ ਗਏ ਨੇ। ਹੁਣ ਅਸੀਂ ਇਹ 'ਚ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ। ਇਹ ਅਸੀਂ ਕਾਲੀ ਮਿਰਚ ਪਾ ਦਿੱਤੀ। ਹੁਣ ਅਸੀਂ ਪਾਵਾਂਗੇ ਇੱਕ ਇਹਦੇ ਨਾਲ ਮੈਗੀ ਮਸਾਲਾ। ਆਹ ਦੇਖੋ, ਮੈਗੀ ਮਸਾਲਾ ਅਸੀਂ ਪਾਉਣ ਲੱਗੇ ਹਾਂ, ਤਾਂ ਕਿ ਖਿਚੜੀ ਦਾ ਥੋੜ੍ਹਾ ਟੇਸਟ ਬਦਲ ਜਾਏ ਤੇ ਖੁਸ਼ ਹੋ ਕੇ ਖਾ ਸਕਣ। ਇਹ ਦੇਖੋ, ਹੁਣ ਅਸੀਂ ਇਹ ਆਪਣਾ ਮਸਾਲਾ ਤਿਆਰ ਕੀਤਾ ਆ, ਆਪਣੀ ਖਿਚੜੀ 'ਚ ਪਾ ਦਾਂਗੇ ਤੇ ਇਹਨੂੰ ਦੁਬਾਰਾ ਫਿਰ ਧਰ ਦਾਂਗੇ ਗੈਸ ਤੇ। ਇਹ ਦੇਖੋ, ਅਸੀਂ ਪਾਤਾ ਮਸਾਲਾ ਆਪਣਾ ਖਿਚੜੀ 'ਚ।
ਖਿਚੜੀ ਗਲੀ ਨਹੀਂ ਗਈ, ਭੁਰੀ ਨਹੀਂ।
ਹੁਣ ਅਸੀਂ ਆਪਣੀ ਖਿਚੜੀ ਦੁਬਾਰਾ ਧਰ ਦਿੰਨੇ ਆ, ਤਾਂ ਜੋ ਚੰਗੀ ਤਰ੍ਹਾਂ ਬਣ ਸਕੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਆ ਦੇਖੋ, ਖਿਚੜੀ ਸਾਡੀ ਬਣ ਚੁੱਕੀ ਹੈ, ਤੜਕਾ ਲੱਗ ਚੁੱਕਾ ਹੈ। ਬਹੁਤ ਵਧੀਆ ਤੇ ਬਹੁਤ ਹੀ ਟੇਸਟੀ ਬਣੀ ਹੈ। ਆਓ ਤੇ ਆ ਕੇ ਸਾਡੇ ਨਾਲ ਖਿਚੜੀ ਖਾਓ। Bye family, bye.